नमन वर्मा।
फैक्ट्री का नाम?
ST Kotak.
जो लड़के ने सुसाइड किया वो आपके कमरे में किया?
जी सर।
कब से रह रहे हैं कमरे में?
मैं 6 महीने से।
कोई ऐसा लग रहा था कि बात की किसी को फोन फान पे लगा रहा या किसी और फैक्ट्री में परेशानी है?
नहीं, हमें नहीं। नहीं, कोई प्रॉब्लम नहीं।
दूसरा, आपको कैसे पता चला?
सर, हम ड्यूटी से आए, नाइट ड्यूटी थी हमारी, ड्यूटी से आए तो दरवाजे पर हाथ मारा तो खुला नहीं। हाँक दिया अंकुश नाम लेकर, तब नहीं खोला। फिर मास्टर के पास फोन किया तो मास्टर आ रहे थे, तो हमने लात मारा, दरवाजा खुल गया तो लटका हुआ था।
आपके साथ रिलेशन कैसा था उसका?
अच्छा था।
अच्छा, तो कब मिले कब लास्ट टाइम?
नहीं।
कोई परेशानी थी उसकी घर में या किसी और से लग रहा था कुछ ऐसा परेशानी?
हमें इसके बारे में नहीं पता।
ठीक।
ਇਹ ਸਰ ਸਾਨੂੰ ਜਿਵੇਂ ਸਵੇਰ ਇਤਲਾਹ ਮਿਲੀ ਹੈ ਕਿ ਜਿਹੜਾ ਉਹਦੇ ਨਾਲ ਦੇ, ਮਤਲਬ ਜਿਹੜਾ ਉਹਦੇ ਕਮਰੇ ਦੇ ਵਿੱਚ ਮੁੰਡਾ ਨਾਲ ਰਹਿੰਦਾ ਸੀ, ਜਦੋਂ ਡਿਊਟੀ ਆਫ ਕਰਕੇ ਅੰਦਰ ਗਿਆ, ਉਹਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹ ਖੁੱਲ੍ਹਿਆ ਨਹੀਂ। ਜਦੋਂ ਉਹਨੇ ਤੋੜਿਆ ਉਹਨੂੰ ਤਾਂ ਅੰਦਰ ਇਸ ਲੜਕੇ ਦੀ ਹੈਂਗਿੰਗ ਹੋਈ ਬੋਡੀ ਮਿਲੀ ਹੈ। ਤੇ ਫਿਰ ਅਸੀਂ ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਪੁਲਿਸ ਨੂੰ ਇਤਲਾਹ ਕੀਤੀ ਤੇ ਪੁਲਿਸ ਹੁਣ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ।
ਸਰ, ਕੋਈ ਕਿਸੇ ਤਰ੍ਹਾਂ ਦਾ ਮਾਮਲਾ ਵੀ ਹੈ ਸਾਹਮਣੇ, ਕੀ ਦੇਖਣ ਜਾਏ ਕਿਉਂਕਿ ਟਾਈਮਿੰਗ ਵਗੈਰਾ ਸਾਰਾ ਟਾਈਮ ਤੇ ਮਤਲਬ ਕੋਈ ਪ੍ਰੋਬਲਮ?
ਨਹੀਂ ਸਰ, ਫਿਲਹਾਲ ਤਾਂ ਕੁਛ ਨਹੀਂ ਸਾਡੀ ਨੌਲੇਜ ਆਇਆ। ਸਰ, ਸਭ ਕੁਝ ਓਕੇ ਹੈ। ਲੜਕਾ ਵੀ ਸਿੰਸੀਅਰ ਸੀ, ਪੰਕਚੁਅਲ ਸੀਗਾ।
ਤੁਹਾਡੇ ਕੋਲ ਕਿੰਨੀ ਦੇਰ ਦਾ ਕੰਮ ਕਰ ਰਿਹਾ?
ਸਾਲ ਕੁ ਤੋਂ ਕੰਮ ਕਰ ਰਿਹਾ ਸੀ
ਕੋਈ ਪਰਿਵਾਰ ਦੀ ਕਰ ਦਿੱਤਾ ਜੀ?
ਸਰ। ਹਾਂਜੀ, ਉਹ ਇਨਫੋਰਮ ਕਰਦਾ, ਪੁਲਿਸ ਨੇ ਇਨਫੋਰਮ ਕਰਤਾ ਉਹਨਾਂ ਨੂੰ।
ਕੋਈ ਏਦਾਂ ਦਾ ਤਾਂ ਨਹੀਂ ਕੋਈ ਆਸ ਪਾਸ ਕੁਆਟਰ ਵਾਲਾ ਤੰਗ ਕਰ ਰਿਹਾ ਹੋਵੇ ਜਾਂ?
ਨਹੀਂ ਸਰ, ਕੋਈ ਇੱਦਾਂ ਦੀ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ ਹੈ। ਬਾਕੀ ਤਾਂ ਹੁਣ ਉਹਨਾਂ ਦੀ ਫੈਮਿਲੀ ਆ ਰਹੀ ਹੈ, ਕੋਈ ਉੱਧਰਲਾ ਕੋਈ ਮਸਲਾ ਹੈ ਜਾਂ ਕਿਵੇਂ ਵੀ ਹੈ।
ਠੀਕ ਹੈ ਜੀ।
ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹਦੇ 'ਚ ਪਤਾ ਲੱਗ ਜਾਏਗਾ।
ਕਿੰਨੀ ਕੁ ਉਮਰ ਸੀ ਲੱਗਦੇ?
ਲੜਕੇ ਦੀ ਸਰ 20 ਕੁ ਸਾਲ ਦੀ ਉਮਰ ਸੀ।
ਠੀਕ ਹੈ ਜੀ। ਤੇ ਕੋਈ ਉਹਦਾ ਪਰਿਵਾਰ ਦਾ ਮੈਂਬਰ ਹੋਰ ਵੀ ਨੌਕਰੀ ਕਰਦਾ?
ਨਹੀਂ ਸਰ, ਲੜਕੇ ਦੇ ਪਰਿਵਾਰ ਦੇ ਵਿੱਚ ਇਕੱਲੀ ਉਹਦੀ ਮਦਰ ਹੈ ਤੇ ਉਹਦੀ ਮਦਰ ਤੇ ਉਹਦੇ ਮਾਮਾ ਜੀ ਉੱਥੇ ਚੱਲੇ ਹੋਏ ਨੇ ਉਹਨੂੰ ਉਹਦੀ ਬੋਡੀ ਲੈਣ ਵਾਸਤੇ।
ਹਾਂਜੀ, ਸਾਨੂੰ ਇਤਲਾਹ ਮਿਲੀ ਹੈ ਜੀ, ਇਹਦੇ ਐਸਸੀ ਕੋਟੈਕਸ ਇਹ ਵਿਲੇਜ ਭੱਟੀਆਂ ਫੈਕਟਰੀ ਹੈ, ਇੱਥੇ ਦਾ ਲੇਬਰ ਮੈਨ ਸੀ ਮੁੰਡਾ ਅੰਕੁਸ਼ ਵਰਮਾ, ਪਿਤਾ ਦਾ ਨਾਮ ਹੈਗਾ ਸ਼ਿਵ ਕੁਮਾਰ। ਉਹ ਆਪਦੀ ਇੱਥੇ ਜੌਬ ਕਰ ਰਿਹਾ ਸੀ। ਤਾਂ ਬੀਤੀ ਰਾਤ ਉਹ ਜਿਹੜੀ ਉਹਦੀ ਰਿਹਾਇਸ਼ ਸੀ ਕਮਰਾ, ਉੱਥੇ ਉਹਦੀ ਜਿਹੜੀ ਲਾਸ਼ ਸੀ ਉਹ ਲਮਕਦੀ ਮਿਲੀ ਆ ਸਾਨੂੰ। ਉਹਨੇ ਮਤਲਬ ਹੈਂਗਿੰਗ ਹੋਈ ਆ ਰੱਸੀ ਨਾਲ ਇੱਥੋਂ ਆਪਣੇ ਕੱਪੜੇ ਨਾਲ।
ਠੀਕ ਹੈ।
ਉਹ ਡੈੱਡ ਬੋਡੀ ਅਸੀਂ ਕਬਜ਼ੇ 'ਚ ਲਈ ਆ, ਉਹਦਾ ਪੋਸਟਮਾਰਟਮ ਕਰਾਵਾਂਗੇ। ਕਰਾਉਣ ਤੋਂ ਬਾਅਦ ਅੱਗੇ ਫਰਦਰ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ ਜਾਊ।
ਕੋਈ ਸੁਸਾਈਡ ਨੋਟ ਵਗੈਰਾ?
ਨਹੀਂ, ਸੁਸਾਈਡ ਨੋਟਸ ਵਗੈਰਾ ਨਹੀਂ ਅਜੇ ਸਾਨੂੰ ਮੁੱਖ ਮਿਲਿਆ।
ਕੋਈ ਕਿਸੇ ਤਰ੍ਹਾਂ ਦੀ ਹੋਰ ਕੋਈ ਫੈਕਟਰੀ ਦੇ ਨਾਲ ਕੋਈ ਕਿਸੇ ਸਵਾਲ ਦੇ ਵਿੱਚ ਤਾਂ ਨਹੀਂ ਕੋਈ ਏਦਾਂ ਦੀ ਘਟਨਾ?
ਅਜੇ ਤੱਕ ਕੋਈ ਨਹੀਂ ਗੱਲ ਆਈ ਜੀ, ਇਹ ਫਰਦਰ ਇਨਵੈਸਟੀਗੇਸ਼ਨ ਦੇ ਸਾਹਮਣੇ ਆ ਜਾਊਗਾ ਜੋ ਵੀ ਹੋਇਆ ਜੀ।
ਠੀਕ ਹੈ ਜੀ। ਕੋਈ ਇਹਨਾਂ ਦੀ ਜਾਂਚ ਅੱਗੇ ਮੋਬਾਈਲ ਵਗੈਰਾ ਲਿਆ ਜੀ ਜਾਂਚ
ਹਾਂਜੀ, ਮੋਬਾਈਲ ਲਿਆ ਸੀ ਕਬਜ਼ੇ 'ਚ ਜੀ।
ਤੇ ਬੋਡੀ ਨੂੰ ਜੀ ਹੁਣ ਫਿਰ ਇਹਦੇ ਪਰਿਵਾਰ ਨੂੰ?
ਹਾਂਜੀ, ਉਹਨਾਂ ਨੂੰ ਅਸੀਂ ਜਾਣੂ ਕਰਾਤਾ, ਉਹ ਆ ਰਹੇ ਨੇ ਤੇ ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪਤਾਲ ਸਮਰਾਲੇ ਰੱਖਣ ਲੱਗੇ ਹਾਂ।